ਹਾਲੈਂਡ, John Deere ਦੋਨਾਂ ਦੇ ਫਰਕ ਵੀ, ਤੇ ਹਾਲੈਂਡ ਪਹਿਲਾ ਮਾਡਲ ਤੇ ਹੁਣ ਵਾਲਾ ਮਾਡਲ। ਤੇ ਇੱਕ ਆਪਾਂ ਅੱਜ ਗੱਲ ਕਰਨੀ ਆ ਕਰਾਹ ਦੀ। ਸੀਜ਼ਨ ਚੱਲਦਾ ਪਿਆ ਹੁਣ, ਕੰਪਿਊਟਰ ਕਰਾਹ ਦਾ ਬੜਾ ਹਿਸਾਬ ਤਾਂ ਚੱਲਦਾ ਪਿਆ। ਤੇ ਮਗਰ ਮੇਰੇ ਵੀਰ ਹੈਗਾ ਨਿਰਭੈ ਵੀਰ, ਜਿਹਦੀਆਂ ਵੀਡੀਓ ਦੇਖ ਦੇਖ ਕੇ ਮੈਂ ਵੀ ਬੜਾ ਕੁਝ ਸਿੱਖਿਆ ਤੇ ਹੋਰ ਵੀਰ ਵੀ ਸਿੱਖੇ ਹੋਣਗੇ। ਤੇ ਆਪਾਂ ਵੀਰ ਨੂੰ ਪੁੱਛਣਾ ਕਰਾਹ ਬਾਰੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਵੀਰੇ? ਕਾਇਮ ਸੇ ਤਾਂ?
ਬਹੁਤ ਵਧੀਆ, ਤੁਸੀਂ ਦੱਸੋ?
ਵੀਰੇ ਕਰਾਹ ਕੋਲੇ ਹੀ ਚੱਲ ਯਾਰ, ਟਰੈਕਟਰਾਂ ਬਾਰੇ ਬਾਅਦ ਚੋਂ ਦੱਸਦੇ ਆ।
ਚਲੋ ਜੀ।
ਟਰੈਕਟਰਾਂ ਬਾਰੇ ਤਾਂ ਮੈਂ ਬਹੁਤ ਦੱਸਦਾ ਹੀ ਰਹਿਣਾ, ਤੂੰ ਕਰਾਹ ਬਾਰੇ ਦੱਸ ਵੀ ਕਰਾਹ ਦਾ ਹਿਸਾਬ ਕਿਤਾਬ। ਪਹਿਲਾਂ ਤਾਂ ਮੈਨੂੰ ਇਹ ਦੱਸ, ਮੈਂ ਤੇਰੇ ਕੋਲੇ ਸਵੇਰ ਦਾ ਅਗੀ ਹੁਣ ਇਹ ਵੀਰਾਂ ਨੂੰ ਤਾਂ ਚਲੋ ਹਿਸਾਬ ਕਿਤਾਬ ਅੱਡ ਪਤਾ ਹੁੰਦਾ, ਜੋ ਵੀਡੀਓ ਉਹਨਾਂ ਦੇਖਣਾ ਵੀ ਭਰਾਵਾਂ ਨੂੰ ਆਪਣਾ ਹਿਸਾਬ ਕਿਤਾਬ ਹੋਰ ਆ, ਵੀ ਮੈਂ ਸਵੇਰ ਦਾ ਤੇਰੇ ਕੋਲੇ ਆ, ਮੈਂ ਵੀ ਕਰਾਹ ਫੇਰਦਾ, ਵੀਰ ਭਰਾ ਵੀ ਫਿਰਦੇ ਰਾਲਾਂ 'ਚ।
ਹਾਂਜੀ। ਹੂੰ ਹਾਂ, ਸਤਿ ਸ਼੍ਰੀ ਅਕਾਲ। ਹਾਂਜੀ।
ਮੈਂ ਦੇਖਿਆ ਨਾ ਡੱਬੇ ਲੋਟ ਆਇਆ ਉੱਤੋਂ ਦੀ, ਹਿਸਾਬ ਕਿਤਾਬ ਸਮਝਾ, ਮਤਲਬ ਇਹਦਾ ਰੀਜ਼ਨ।
ਬਈ ਮੈਂ ਦੋ ਹਜ਼ਾਰ ਅੱਠ ਚ ਕਰਾ ਲਿਆ ਪਹਿਲਾਂ, ਤੇ ਮੇਰੇ ਹਿਸਾਬ ਨਾਲ ਵੀ ਅੱਠ ਤੋਂ ਲੈ ਕੇ ਹੁਣ ਤੱਕ ਕਿੰਨੇ ਸਾਲ ਹੋ ਗਏ, ਆਪਾਂ ਤਾਂ ਕੱਢੇ ਨਹੀਂ ਕਦੇ।
ਹੂੰ ਹੂੰ ਅੱਠ ਅਠਾਰਾਂ ਦਸ ਅਠਾਈ ਹੋ ਗਏ, ਵੀਹ ਅਠਾਈ ਚੋਂ ਪੱਚੀ ਛੱਬੀ ਸਤਾਈ ਅਠਾਈ, ਤਿੰਨ ਸਾਲ ਘੱਟ ਕਰ ਲਈਏ, ਵੀਹ ਚੋਂ ਤਿੰਨ ਸਤਾਰਾਂ, ਸਤਾਰਾਂ।
ਹਾਂ, ਤੈਨੂੰ ਹੁਣ ਸਾਰੀ ਚੱਕਣਾ ਸਤਾਰਾਂ ਸਾਲ ਹੋ ਗਏ, ਸਤਾਰਾਂ ਸਾਲ ਹੋ ਗਏ ਅੰਦਾਜ਼ਾ ਆਪਣਾ ਕਰਾਹ ਚਲਾਉਂਦੇ ਨੂੰ, ਮੈਨੂੰ ਸਤਾਰਾਂ ਸਾਲ ਹੋ ਗਏ।
ਹਾਂ, ਜੇ ਮੈਂ ਗਲਤ ਹੈ ਤਾਂ ਮਾਫੀ ਦਿਆ ਜੇ। ਸਤਾਰਾਂ
ਦੋ ਹਜ਼ਾਰ ਦੋ ਹਜ਼ਾਰ ਅੱਠ ਚ ਮੈਂ ਕਰਾਹ ਲਿਆ ਸੀ ਇਹ।
ਐਕਸਪੀਰੀਅੰਸ। ਹੂੰ
ਪਹਿਲਾਂ ਉਹ ਆਪਾਂ ਨੌ ਫੁੱਟੀ ਬਾਗਟ ਲਈ ਸੀਗੀ, ਤੇ ਟਰੈਕਟਰ ਵੀ ਬਹੁਤ ਚੇਂਜ ਕੀਤੇ ਆ।
ਹੂੰ
ਇਹ ਉਹ ਵੀ ਲਿਆ ਮੈਂ ਮੱਛੀ ਵਾਲਾ ਵੀ।
ਉੱਤੋਂ ਬਾਗਟ ਵਾਲਾ ਆਪਣਾ ਉਹਦਾ ਮੂੰਹ ਜਿਹਾ ਉੱਤੋਂ।
ਹਾਂ ਜ ਹਾਂ, ਜਗਜੀਤ ਵਾਲਾ ਮਾਡਲ।
ਹਾਂ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਦੱਸ ਦਿਆਂ ਵੀ ਜਿਹੜਾ ਕਰਾਇਆ ਜਿੰਨਾ ਟਰੈਕਟਰ ਦੇ ਨੇੜੇ ਰਹਿੰਦਾ,
ਹੂੰ
ਜਿਹੜਾ ਜਿੰਨਾ ਨੇੜੇ ਰਹਿੰਦਾ, ਹਾਂ, ਉਹ ਉਨੀ ਜ਼ਮੀਨ ਘੱਟ ਪੱਧਰੀ ਕਰੂਗਾ,
ਟਾਇਰਾਂ ਦੇ। ਹਾਂ, ਜਿੰਨਾ ਦੂਰ ਹੋਊ ਉਹ ਵਧੀਆ।
ਉਨੀ ਵੱਧ ਉਨੀ ਵੱਧ ਕਰੂਗਾ।
ਵਜ੍ਹਾ
ਵਜ੍ਹਾ ਬਸ ਇਹ ਕਹਿ ਲਓ ਵੀ ਤੁਸੀਂ ਕਈ ਬੰਦੇ ਪੱਠਿਆਂ ਦੀ ਰੇਹੜੀ ਤੇ ਵੀ ਕਰਾਹ ਲਾਈ ਫਿਰਦੇ ਆ, ਉਹ ਵੀ ਪੈਲੀ ਪੱਧਰ ਕਰ ਦਿੰਦੇ ਆ।
ਲਾਈ ਫਿਰਦੇ ਆ। ਹੂੰ
ਜਿੰਨਾ ਟਰੈਕਟਰ ਇਹਦੇ ਤੋਂ ਦੂਰ ਰਹਿੰਦੇ ਮਗਰਲੇ ਟਾਇਰ, ਟਰੈਕਟਰ ਦੇ ਮਗਰਲੇ ਟਾਇਰਾਂ ਤੋਂ, ਉਨੀ ਭਾਵੇਂ ਦੀ ਤੁਹਾਡਾ ਕਰਾਹ ਉਹ ਚੰਗੇ ਬ੍ਰਾਂਡ ਦਾ ਭਾਵੇਂ ਮਾੜੇ ਬ੍ਰਾਂਡ ਦਾ, ਉਨੀ ਹੀ ਉਹ ਟੱਪੇ ਘੱਟ ਪਾਊਗਾ, ਉਨੀ ਜ਼ਮੀਨ ਜ਼ਿਆਦਾ ਪੱਧਰੀ ਕਰੂਗਾ। ਜੇ ਤੁਹਾਡਾ ਸਿਸਟਮ ਘੱਟ ਵੀ ਕੰਮ ਕਰਦਾ ਤਾਂ ਵੀ ਕੰਮ ਕਰ ਜੂਗਾ।
ਹੂੰ
ਜਿੰਨਾ ਟਰੈਕਟਰ ਨੇੜੇ ਰਹਿੰਦਾ, ਤੁਹਾਡੀਆਂ ਗੁੱਠਾਂ ਘੱਟ ਰਹਿਣਗੀਆਂ, ਤੁਹਾਡੇ ਨੁੱਕਰਾਂ ਤੇ ਫੁੱਲ ਪਹੁੰਚ ਜੂਗਾ ਟਰੈਕਟਰ।
ਹੂੰ
ਇਹਨੇ ਨੁੱਕਰ ਜ਼ਿਆਦਾ ਛੱਡਣੀ ਆ। ਜਿੰਨਾ ਕਰਾਹ ਟਰੈਕਟਰ ਤੋਂ ਦੂਰ ਰਹਿੰਦਾ, ਉਹਨੇ ਓਨੀ ਦੂਰ ਦੀ ਮੁੜ ਜਾਣਾ ਗੁੱਠ ਤੋਂ,
ਇਹ ਮਤਲਬ ਗੁੱਟ ਜ਼ਿਆਦਾ ਛੱਡੂਗਾ ਇਹ ਵੀ ਗੁੱਠਾਂ ਵਾਸਤੇ ਇਹ ਘੱਟ ਆ।
ਇਹ ਜ਼ਿਆਦਾ ਛੱਡੂਗਾ, ਘੱਟ ਆ। ਪਰ ਇਹ ਚ ਕਮੀ ਇਹ, ਜਿਹੜਾ ਟਰੈਕਟਰ ਤੋਂ ਜਿੰਨਾ ਦੂਰ ਰਹਿੰਦਾ ਉਹ ਓਨੀ ਦੂਰ ਦੀ ਮੁੜ ਜਾਂਦਾ, ਜਿਹੜਾ ਜਿੰਨਾ ਨੇੜੇ ਰਹਿੰਦਾ ਉਹ ਓਨੀ ਗੁੱਠ ਦੇ ਨੇੜੇ ਕੱਢ ਦਿੰਦਾ।
ਹੂੰ
ਯਾਨੀ ਕਿ ਮੇਨ ਤਾਂ ਇਹ ਵੀ ਥੋੜੀ ਨੁੱਕਰ।
ਇਹ ਕਰਾਹ ਵੀ ਕਿੰਨਾ ਮਾਡਲ ਆ?
ਇਹ ਜਿਹੜਾ ਸਿਸਟਮ ਲੱਗਾ ਇਹ ਤਾਂ ਅਠਾਰਾਂ ਉੱਨੀ ਮਾਡਲ ਹੋਊਗਾ, ਕਰਾਹ ਦਾ ਨਹੀਂ ਪਤਾ, ਇਹ ਪੁਰਾਣੀ ਲਈ ਸੀ ਬਰਾਟ। ਜਦੋਂ ਆਪਾਂ ਨੂੰ ਕੋਈ ਜਿਵੇਂ ਹੁਣ ਤੁਸੀਂ ਫੋਨ ਚਲਾਉਣੇ ਆ, ਤੁਹਾਨੂੰ ਪਤਾ ਲੱਗ ਜਾਂਦਾ ਉਹਦੇ ਬਾਰੇ ਵੀ ਆਹ ਇਹ 'ਚ ਇਸ ਕੁਛ ਹੀ ਆ।
ਇਹ ਹੂੰ ਹੂੰ ਹੂੰ
ਆਪਾਂ ਮੋਰਨੀ ਵਾਲੀ ਲੈ ਲਈ, ਫਲਾਨਾ ਲੈ ਲਈ, ਸਾਰਾ ਕੁਝ ਲੈ ਲਿਆ, ਵੀ ਦੋ ਦੋ ਲੱਖ ਰੁਪਈਏ ਵਾਲੀ ਬਾਗਟ ਵੀ ਲੈ ਲਈ।
ਓਕੇ।
ਪਰ ਸਾਡੇ ਕੋਲੇ ਇੱਕ ਸਿੰਗਲ ਟਾਇਰੀ ਬਾਗਟ ਸੀਗੀ, ਇਦੋਂ ਵੀ ਦੂਰ ਰਹਿੰਦੀ ਸੀ ਉਹ।
ਅੱਛਾ, ਸਿੰਗਲ ਟਾਇਰੀ, ਇਹਦੇ ਜਾਂ ਡਬਲ ਆ ਗਈ, ਉਹਦੇ ਸਿੰਗਲ ਸੀ।
ਇਹ ਡਬਲ ਆ ਨਾ, ਇਹਦੇ ਗੇਅਰ ਆ ਗਿਆ, ਉੱਪਰ ਜਾ ਕੇ ਤਾਂ ਕਰਨੀ ਪੈਂਦੀ ਸੀ ਉਹ।
ਹਾਂ।
ਜਿਹੜਾ ਮੈਂ ਸਭ ਤੋਂ ਪਹਿਲਾਂ, ਹਾਂ ਜਿਹੜਾ ਸਭ ਤੋਂ ਪਹਿਲਾਂ ਕਰਾ ਲਿਆ ਸੀ, ਉਹਦੇ ਉੱਪਰ ਜਾ ਕੇ ਫਿੱਟ ਕਰਨਾ ਪੈਂਦਾ ਸੀ।
ਅੱਛਾ, ਉਹ ਓਲਡ ਮਾਡਲ ਹੋਊ।
ਜਿਹੜੀ ਉਦੋਂ ਬਾਅਦ ਚ ਲਈ ਉਹ ਉਹ ਵੀ ਦੂਰ ਸੀਗੀ ਟਰੈਕਟਰ ਤੋਂ ਜਿਵੇਂ ਉਹਦੀ, ਪਰ ਉਹਦਾ ਕਦੇ ਲਾਂਭਾ ਨਹੀਂ ਆਉਂਦਾ।
ਹੂੰ ਹੂੰ
ਜਿਹੜੀ ਜਿੰਨੀ ਮੱਛੀ ਹੁੱਕ ਆ, ਉਹ ਮਿੱਟੀ ਜ਼ਿਆਦਾ ਖਿੱਚ ਲੈਂਦਾ ਟਰੈਕਟਰ, ਗੁੱਠਾਂ ਦੇ ਨੇੜ ਦੀ ਮੁੜਿਆ ਆਉਂਦਾ, ਤੇ ਪਰ ਉਹ ਉਹਦਾ ਲਾਂਭਾ ਆਉਂਦਾ ਜਿੰਨਾ ਟਰੈਕਟਰ ਦੇ ਨੇੜੇ ਰਹਿੰਦਾ।
ਹੂੰ ਹੂੰ ਧੌੜੀ ਪਾਉਂਦਾ।
ਹਾਂ, ਹੁਣ ਤੁਸੀਂ ਨਾ ਮੈਂ ਕਈਆਂ ਥਾਵਾਂ ਤੇ ਬਾਹਰੋਂ ਕਰਾ ਆਏ ਸੀ ਪਹਿਲਾਂ ਪੈਲੀਆਂ ਪੱਧਰ ਕਰਨ ਵਾਸਤੇ, ਉਹਨਾਂ 'ਚ ਕੋਈ ਸਿਸਟਮ ਨਹੀਂ ਲੱਗਾ ਹੁੰਦਾ ਸੀ।
ਹੂੰ
ਉਹਨਾਂ ਦੇ ਜਿੱਦਾਂ ਆਪਣੇ ਕੈਟਰਪਿਲਰ ਨਹੀਂ ਫਿਰਦੇ ਹੁੰਦੇ ਸੜਕ ਤੇ, ਉਹ ਜਿਹੜੇ ਵੱਡੇ ਵੱਡੇ ਕਰਾਹ, ਮਗਰ ਉਹਦੇ ਚਾਰ ਟਾਇਰ ਜ਼ੋਰ ਲਾਉਂਦੇ ਆ, ਮੂਹਰੇ ਦੋ ਦੂਰ ਜਾ ਕੇ ਆ, ਵਿਚਾਲੇ ਕਰਾਇਆ, ਉਹਦੀ ਉਦਾਂ ਉਦਾਂ ਦੀ ਸ਼ੇਪ ਹੁੰਦੀ ਸੀ।
ਹੂੰ ਹੂੰ ਦੇਖੇ ਆਪਾਂ, ਹਾਂ। ਹੂੰ ਤਿੱਖਾ ਆ।
ਮੂਹਰੇ ਟਰੈਕਟਰ ਪੈ ਜਾਂਦੇ, ਵਿਚਾਲੇ ਕਰਾਇਆ ਹੁੰਦੇ, ਮਗਲੇ ਟਾਇਰ ਬਹੁਤ ਦੂਰ ਆ, ਮਗਲੇ ਟਾਇਰਾਂ ਨੂੰ ਕੱਟਣ ਵਾਸਤੇ ਉਹ ਫ੍ਰੀ ਹੁੰਦੇ, ਜਿਵੇਂ ਕੂਲਰ ਵਾਲੇ ਟਾਇਰ ਹੁੰਦੇ ਆ।
ਹੂੰ ਬਹੁਤ ਦੂਰ। ਉਹ ਇੱਕ ਦੋ ਵੀਰਾਂ ਦੀ ਵੀਡੀਓ ਵੇਖੀ, ਇੰਗਲੈਂਡ ਦੇ ਬਣੇ ਸ਼ਾਇਦ।
ਜੀ ਲੱਗ ਗਈ ਨਾ ਸਮਝ?
ਹਾਂ, ਵੀ ਉਹ ਕੋਈ ਸਿਸਟਮ ਨਹੀਂ, ਕੱਲਾ ਉਹ ਹੀ ਹੁੰਦਾ ਸੀ ਇੱਕ,
ਪੈਲੀ ਉਹ ਵੀ ਪੱਧਰ ਕਰਦੇ, ਕੁਛ ਨਹੀਂ ਬਾ। ਉਹਨਾਂ ਦੇ ਜਿਹੜੇ ਮਗਲੇ ਟਾਇਰ ਸੀ ਟਰੈਕਟਰ ਤੋਂ ਘੱਟੋ ਘੱਟ ਬਾਰਾਂ ਫੁੱਟ ਦੂਰ ਸੀ, ਤੇ ਕੂਲਰ ਵਾਲੇ ਟਾਇਰ ਹੁੰਦੇ ਸੀ, ਜਿਵੇਂ ਕੂਲਰ ਦੇ ਨਹੀਂ ਟਾਇਰ, ਹਾਂ ਜਿੱਧਰ ਨੂੰ ਮਰਜ਼ੀ ਮੁੜੀ ਜਾਵੇ।
ਬਹੁਤ ਦੂਰ ਸੀ ਵੀ ਘੁੰਮਦੇ ਸੀ ਟਾਇਰ, ਜਿਵੇਂ ਆਪਾਂ ਕੂਲਰ ਦੇਸੀ ਭਾਸ਼ਾ 'ਚ ਆਪਾਂ ਹਵਾ ਵਾਲਾ ਕੂਲਰ ਮੋੜ ਲੈਂਦੇ ਆ।
ਹਾਂ ਹਾਂ, ਪੈਲੀ ਉਹ ਉਹ ਪੱਧਰ ਕਰ ਦਿੰਦੇ ਸੀ।
ਹਾਂ,
ਉਹ ਢਲਾਣ ਜਿਵੇਂ ਉਧਰਲਾ ਪਾਸਾ ਉੱਚਾ ਹੈ, ਉਹਨੂੰ ਇੱਧਰ ਨੀਵਾਂ ਨਹੀਂ ਕਰਦੇ ਸੀ, ਨੀਵੇਂ ਨੂੰ ਉੱਚਾ ਨਹੀਂ ਕਰਦੇ ਸੀ। ਇੰਨਾ ਕਰ ਦਿੰਦੇ ਸੀਗੇ ਵੀ ਜੇ ਇੱਥੇ ਟੋਆ ਹੈ ਤੇ ਉੱਥੇ ਧੋੜੀ ਪਈ ਹੈ, ਉਹਨੂੰ ਪੱਧਰ ਕਰ ਦਿੰਦੇ।
ਟੋਏ ਨੂੰ ਪੱਧਰ ਕਰਨਾ,
ਹਾਂ, ਇਹਨੂੰ ਇਹ 'ਚ ਇਹ ਬੈਨੀਫਿਟ ਆ ਗਿਆ ਆਪਾਂ ਨੂੰ, ਇਹ ਆਪਾਂ ਨੂੰ ਇਹ ਦੱਸ ਦਿੰਦਾ ਵੀ ਪਰਲਾ ਪਾਸਾ ਉੱਚਾ ਤੇ ਇੱਧਰਲਾ ਪਾਸਾ ਨੀਵਾਂ।
ਉਹਦੇ 'ਚ ਇਹ ਫੰਕਸ਼ਨ ਨਹੀਂ ਸੀ।
ਹਾਂ, ਹੁਣ ਜਿਹੜਾ ਆਪਣਾ ਦੂਰ ਰਹਿੰਦਾ ਉਹ ਆਪਣਾ ਉਹ ਹੱਲ ਤਾਂ ਕੰਪਿਊਟਰ ਨਾ ਹੀ ਹੋਵੇ ਤਾਂ ਵੀ ਕਰੀ ਜਾਂਦਾ ਨਾ।
ਹੂੰ ਹੂੰ
ਜੇ ਕੰਪਿਊਟਰ ਨੇ ਆਪਾਂ ਨੂੰ ਦੱਸਤਾ ਵੀ ਉਧਰਲਾ ਪਾਸਾ ਉੱਚਾ ਜਾਂ ਇੱਧਰਲਾ ਪਾਸਾ ਨੀਵਾਂ, ਉਹਦਾ ਆਪਾਂ ਇਸ ਤਰੀਕੇ ਨਾਲ ਹੱਲ ਕਰਨਾ।
ਹੂੰ
ਤੇ ਬਾਕੀ ਤੁਸੀਂ ਮੈਨੂੰ ਇਹ ਗੱਲ ਪੁੱਛੀ ਸੀਗੀ ਵੀ ਤੁਸੀਂ ਟਰੈਕਟਰ ਘੇਰੇ ਲੋਟ ਕਾਹਤੋਂ ਲੈ ਕੇ ਆਉਣੇ।
ਹਾਂ,
ਮੈਂ ਨਾ ਇੱਕ ਵੀਡੀਓ ਸੇਵਕ ਬਾਈ ਨਾਲ ਕੀਤੀ ਸੀਗੀ ਵੀ ਜਿਹੜਾ ਟਰੈਕਟਰ ਦਾ ਇੰਜਣ ਆ ਨਾ, ਉਹ ਹਰ ਟਾਈਮ ਜ਼ੋਰ ਦੂਜੇ ਪਾਸੇ ਨੂੰ ਲਾਉਂਦਾ ਰਹਿੰਦਾ।
ਇਹ ਵੀ ਸਵਾਲ ਮੈਂ ਪੁੱਛਣਾ ਸੀ।
ਬਹੁਤ ਕਮੈਂਟ ਆਏ ਉਹ ਤੇ, ਪਰ ਤੁਸੀਂ ਨਾ ਮੈਂ ਜੇ ਕੋਈ ਗੱਲ ਕਰਦਾ ਤੇ ਉਹਦਾ ਮੈਂ ਪੂਰਾ ਸਿੱਟਾ ਕੱਢ ਕੇ ਮੈਂ ਤੁਹਾਨੂੰ ਦੱਸਿਆ ਸੀ, ਕੰਡੇ ਕੰਡੇ ਤੇ ਚੜਾ ਕੇ ਦੋ ਟਾਇਰ,
ਹੂੰ ਨਿਚੋੜ ਕੱਢ ਕੇ। ਹੂੰ ਆਪਾਂ ਵੀਡੀਓ ਪਾਵਾਂਗੇ ਵੀ।
ਹਾਂ ਪਹਿਲਾਂ ਕਲੱਚ ਵਾਲੇ ਪਾਸੇ ਨੂੰ ਕੰਡੇ ਤੇ ਚੜਾ ਲਓ, ਟਰੈਕਟਰ ਦੀ ਰੇਸ ਮਾਰ ਦਿਓ, ਦੇਖਿਓ ਵੀ ਤੁਹਾਡੇ ਟਰੈਕਟਰ ਦਾ ਵਜਨ ਵੱਧਦਾ ਘਟਦਾ।
ਹੂੰ ਹੂੰ ਹੂੰ
ਫਿਰ ਬ੍ਰੇਕਾਂ ਵਾਲਾ ਪਾਸਾ ਤਾਂ ਚੜਾ ਲਓ ਕੰਡੇ ਤੇ, ਫਿਰ ਦੇਖਿਓ ਵੀ ਤੁਹਾਡੇ ਟਰੈਕਟਰ ਦੀ ਰੇਸ ਵੱਧਦੀ ਘਟਦੀ ਹੈ। ਜੇ ਹੋਰ ਐਕਸਪੈਰੀਮੈਂਟ ਕਰਨਾ, ਆਪਦੇ ਟਰੈਕਟਰ ਦੇ ਜਿਹੜੇ ਬ੍ਰੇਕਾਂ ਵਾਲੇ ਪਾਸੇ ਦੇ ਟਾਇਰ ਆ, ਇਹਨੂੰ ਤਾਂ ਚੜਾ ਕੇ ਜਨਰੇਟਰ ਲਾ ਲਓ, ਟਰੈਕਟਰ ਤੇ ਲੋਡ ਪਾਓ,
ਹੂੰ
ਜੇ ਬ੍ਰੇਕ
ਬ੍ਰੇਕਾਂ ਵਾਲੇ ਪਾਸੇ ਦੇ।
ਕੋਈ ਵੀ ਆ, ਚਾਹੇ ਬ੍ਰੇਕਾਂ ਵਾਲਾ ਤਾਂ ਕੰਡੇ ਤੇ ਕਰ ਦਿਓ ਅੱਧੇ ਟਾਇਰ, ਚਾਹੇ ਕਲੱਚ ਵਾਲੇ ਕਰ ਦਿਓ, ਉੱਥੇ ਜਨਰੇਟਰ ਲਾ ਲਓ, ਜਨਰੇਟਰ ਪਾਸੇ ਰਵੇ, ਟਰੈਕਟਰ ਤੇ ਲੋਡ ਪਾ ਦਿਓ,
ਅੱਛਾ, ਹਾਂ। ਹੂੰ ਹੂੰ ਹੂੰ
ਤੁਹਾਨੂੰ ਆਪੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ। ਆਪਾਂ ਕਿਸੇ ਨਾਲ ਬਹਿਸ,
ਤੇ ਆਪਾਂ ਕਰ ਹੀ ਲਿਆ ਅੱਜ, ਆਪਾਂ ਕਰ ਲਿਆ। ਹੁਣ ਵੀਰਾਂ ਨੂੰ ਦੱਸਣ ਵਾਸਤੇ ਚੱਲੇ, ਆਪਾਂ ਤਾਂ ਪ੍ਰੈਕਟੀਕਲ ਉੱਥੇ ਹੁਣੇ ਕਰ ਹੀ ਲਿਆ।
ਹਾਂ ਬਸ ਮੈਂ ਤੈਨੂੰ ਦੱਸਿਆ, ਪਰ ਮੈਂ ਆਪਾਂ ਬਹਿਸ ਨਾ ਨਹੀਂ ਕਿਸੇ ਨਾਲ, ਹਰ ਇੱਕ ਬੰਦੇ ਦਾ ਸੋਚਣ ਦਾ ਨਜ਼ਰੀਆ।
ਨਹੀਂ ਬਹਿਸਣਾ ਕਾਤੋਂ
ਪਰ ਮੈਂ ਇਹ ਆਣਾ ਹੁੰਦਾ ਵੀਰੇ, ਕਿਸੇ ਮੈਂ ਤੁਹਾਡੇ ਲਈ ਵੀਡੀਓ ਬਣਾਉਣਾ, ਜੇ ਤੁਹਾਨੂੰ ਨਹੀਂ ਚੰਗੀ ਲੱਗਦੀ ਗਾਂਹ ਲੰਘ ਜੋ। ਮੈਂ ਅੱਜ ਤੱਕ ਕਦੇ ਕਿਸੇ ਨੂੰ ਚੰਗੀ ਮਾੜੀ ਨਾ ਕਹੀ ਨਾ ਕਹਿਣੀ ਆ।
ਨਾ ਹੀ ਕਹਿਣੀ,
ਹਾਂ, ਜੇ ਤੁਹਾਨੂੰ ਚੰਗ ਕੁਝ ਸਿੱਖਣ ਨੂੰ ਮਿਲਿਆ ਤਾਂ ਠੀਕ ਆ, ਪੰਜ ਮਿੰਟ ਖਰਾਬ ਕੀਤੇ, ਹਾਂ ਜੇ ਨਹੀਂ।
ਉਹਨੂੰ ਅਡਾਪਟ ਕਰ ਲੋ। ਹਾਂ, ਨਹੀਂ ਚੰਗਾ ਲੱਗਣਾ ਉਹਨੂੰ ਗਾਂਹ ਕਰ ਦੋ।
ਹਾਂ, ਕਿਰਾਏ 'ਚ ਮੈਂ ਤੁਹਾਨੂੰ ਇਹ ਗੱਲ, ਜਿੰਨੇ ਬੰਦਿਆਂ ਨੂੰ ਮੈਂ ਤੂੜੀ ਵਾਲੀ ਮਸ਼ੀਨ 'ਚ ਜਿੰਨੇ ਬੰਦਿਆਂ ਦਾ ਮੈਨੂੰ ਫੋਨ ਆਉਂਦਾ, ਜੇ ਮੈਨੂੰ ਉਹ ਵੀਡੀਓ ਬਣਾਉਣੀਆਂ ਆਉਂਦੀਆਂ ਹੋਣ ਜਾਂ ਉਹ ਰਿਕਾਰਡਿੰਗ ਅਟੈਚ ਕਰਨੀਆਂ ਆਉਂਦੀਆਂ ਹੋਣ, ਜਿਵੇਂ ਦਿਨ 'ਚ ਦਸ ਫੋਨ ਆਉਂਦੇ ਆ, ਬਾਈ ਅਸੀਂ ਬਾਰਾਂ ਟਰਾਲੀਆਂ ਬਣਾਉਂਦੇ ਸੀ, ਅਸੀਂ ਛੇ ਟਰਾਲੀਆਂ ਬਣਾਉਂਦੇ ਸੀ, ਸਾਡਾ ਟਰੈਕਟਰ ਚਾਰ ਲੀਟਰ ਤੇਲ ਖਾਂਦਾ ਸੀ, ਹੁਣ ਅਸੀਂ ਬਹੁਤ ਸੌਖੇ ਹਾਂ।
ਹੂੰ ਪਤਾ ਮੈਨੂੰ।
ਪਰ ਮੈਂ ਉਹ ਚੀਜ਼ਾਂ ਤੋਂ ਥੋੜ੍ਹਾ ਜਿਹਾ ਮੈਥੋਂ ਪਹੁੰਚਿਆ ਨਹੀਂ ਜਾਂਦਾ ਵਿਖਾਉਣ ਦੀ ਬਾਬਤ। ਆਹ ਕਿਰਾਏ ਦੇ ਵਿੱਚ ਮੈਂ ਦੋ ਹਜ਼ਾਰ ਅੱਠ 'ਚ ਜਦੋਂ ਲੇਜ਼ਰ ਲੈ ਕੇ ਆਂਦਾ ਸੀ, ਮੈਂ ਤੁਹਾਨੂੰ ਆਪਣੀ ਜ਼ਮੀਨ ਮੈਨੂੰ ਬਾਪੂ ਨੇ ਕਹਿ ਕੇ ਭੇਜਿਆ ਸੀਗਾ ਵੀ ਨਿਰਭੈ ਤੂੰ ਮੈਨੂੰ ਇਹ ਦੱਸਣਾ ਵੀ ਉਹ 'ਚ ਟਾਈਮ ਕਿੰਨਾ ਲੱਗੂਗਾ।
ਹੂੰ ਹੂੰ ਅੱਛਾ,
ਉਹ ਮੈਂ ਤੁਹਾਡੇ ਸਾਹਮਣੇ ਦੱਸੂਗਾ ਵੀ ਕਿੰਨਾ ਟਾਈਮ ਲੱਗੂਗਾ, ਉਨਾ ਹੀ ਟਾਈਮ ਲੱਗੂ।
ਮੈਂ ਸਮਝਿਆ ਨਹੀਂ ਗੱਲ। ਬਾਪੂ ਨੇ ਕਿਹਾ।
ਜ਼ਮੀਨ ਆਪਣੇ ਕੋਲ ਠੇਕੇ ਤੇ ਆ।
ਹੂੰ
ਪਹਿਲੀ ਵਾਰ ਉਹ ਚਾਰਾਂ ਕਿੱਲਿਆਂ ਦਾ ਪਟਾ, ਦੋ ਕਿੱਲੇ ਉੱਚੇ ਆ, ਦੋ ਕਿੱਲੇ ਨੀਵੇਂ ਆ।
ਹਾਂ
ਉਹਨੇ ਮੈਨੂੰ ਇਹ ਕਿਹਾ ਵੀ ਜਿਵੇਂ ਤੂੰ ਅੱਗੇ ਕਰਦਾ ਚੈੱਕ, ਸਾਡਾ ਵੀਹਾਂ ਘੰਟੇ ਜੇ ਪੰਜਾਂ ਕਿੱਲਿਆਂ ਦਾ ਪਲਾਟ ਇਹੀ ਕਰਨਾ ਸੈੱਟ, ਤੇ ਸਾਡਾ ਘੰਟੇ ਡੇਢ ਘੰਟੇ ਦਾ ਫਰਕ ਪੈਂਦਾ।
ਹੂੰ ਵੀ ਚੈੱਕ ਕਰਕੇ ਮੈਨੂੰ ਦੱਸ ਦੇ। ਹਾਂ। ਹੂੰ ਉੱਤੇ ਥੱਲੇ
ਹਾਂ, ਪਰ ਨਹੀਂ ਮੈਂ ਐਗਜੈਕਟ ਟਾਈਮ ਦੱਸ ਦਿੰਦਾ ਵੀ ਇੰਨਾ ਟਾਈਮ ਲੱਗੂਗਾ।
ਤਜਰਬਾ ਇੰਨਾ ਹੋ ਗਿਆ।
ਤਜਰਬਾ ਨਹੀਂ ਵੀਰੇ, ਜਦੋਂ ਆਪਾਂ ਨੂੰ ਉਹ ਚੀਜ਼ਾਂ ਹੁਣ ਦਿੰਦੇ ਨਹੀਂਗੇ ਕਰਾਹ ਵਾਲੇ, ਹਾਂ ਉਹ ਦਿੰਦੇ ਨਹੀਂ ਹੁਣ।
ਅੱਛਾ।
ਇਹ ਹਰ ਇੱਕ ਬੰਦਾ ਸਿੱਖ ਸਕਦਾ।
ਹੂੰ
ਆਪਾਂ ਜਦੋਂ ਇਹ ਟਰੈਕਟਰ ਨੂੰ ਮੋੜਦੇ ਆ, ਮੈਂ ਤੈਨੂੰ ਆ ਜਾ ਵੀਰੇ ਵੀਡੀਓ ਆਹ ਦੇਖ, ਆ ਆ ਦੇਖ, ਦਸ ਚੱਕੀ ਗੱਡੀ ਜਦੋਂ ਮੁੜਦੀ ਆ, ਮੁੜਦੀ ਦੇਖੀ ਆ ਨਾ, ਉਹ ਆਪਦੇ ਟਾਇਰਾਂ ਨੂੰ ਘੜੀਸ ਕੇ ਮੁੜਦੀ ਆ।
ਹਾਂ ਹਾਂ, ਆ ਜਾਓ ਆ ਜਾਓ ਆ ਜਾਓ। ਹੂੰ ਹੂੰ ਹਾਂ, ਥੋੜੀ ਲੀਹ ਪਾੜ ਕੇ ਆਏ।
ਹਾਂ, ਜਦੋਂ ਕਰਾਹ ਮੁੜਦਾ ਉਦੋਂ ਇਹ ਆਪਦੇ ਟਾਇਰਾਂ ਨੂੰ ਘੜੀਸਦਾ।
ਹੂੰ ਹੂੰ ਹੂੰ
ਜਿੰਨੇ ਥਾਵਾਂ ਤੇ ਮੁੜੂਗਾ ਇਹ, ਇਹ ਆਪਦੇ ਟਾਇਰਾਂ ਨੂੰ ਘੜੀਸ ਕੇ ਮੁੜਦਾ। ਜਦੋਂ ਟਰੈਕਟਰ ਫੁੱਲ ਕੱਟਤਾ ਮੋੜ ਤੇ ਜਾ ਕੇ ਇਹਨੇ ਆਪਦੇ ਟਾਇਰਾਂ ਨੂੰ ਧੱਕਣਾ, ਧੱਕ ਕੇ ਕੀ ਹੋਊਗਾ, ਟਾਇਰਾਂ ਨੇ ਨੀਵੇਂ ਹੋ ਜਾਣਾ।
ਧੱਕ ਕੇ। ਹਾਂ ਹਾਂ, ਹੋਏ ਨਾ।
ਤੁਹਾਡੀ ਜ਼ਮੀਨ ਜਿੰਨੀ ਮਰਜ਼ੀ ਚੰਗੀ ਆ, ਜਿੰਨੀ ਮਰਜ਼ੀ ਪੱਧਰੀ ਆ, ਜਦੋਂ ਇਹ ਮੱਥਿਆਂ ਤੇ ਵਾਰ-ਵਾਰ ਮੁੜੀ ਗਿਆ, ਇਹ ਹਰ ਇੱਕ ਗੇੜੇ ਮੁੜਦਾ ਟਾਇਰ ਖਸਕਾ ਲੈਂਦਾ। ਇਹ 'ਚ ਕੋਈ ਮਾਤਾ ਨਹੀਂ, ਕੋਈ ਇਹ 'ਚ ਜਾਦੂ ਨਹੀਂ ਗਾ, ਇਹਨੇ ਆਪਦੇ ਟਾਇਰਾਂ ਦੇ ਹਿਸਾਬ ਨਾਲ ਚੱਲਣਾ।
ਹੂੰ ਹੂੰ
ਇੱਕ ਲੇਜ਼ਰ ਪੈਂਦੀ ਆ, ਜਦੋਂ ਇਹ ਲੇਜ਼ਰ ਤੋਂ ਨੀਵਾਂ ਹੋ ਜਾਂਦਾ ਤਾਂ ਉਹ ਕਹਿੰਦਾ ਥਾਂ ਨੀਵਾਂ ਤੇ ਮਿੱਟੀ ਛੱਡ ਦਿੰਦਾ, ਤੇ ਜਦੋਂ ਲੇਜ਼ਰ ਤੋਂ ਉੱਤੇ ਹੋ ਜਾਂਦਾ ਤੇ ਉਹ ਦੱਸ ਦਿੰਦਾ ਥਾਂ ਉੱਚੀ ਆ, ਤੇ ਇਹ ਲੈਫਟ ਇਹਨੂੰ ਨੀਵਾਂ ਕਰ ਦਿੰਦੀ ਆ।
ਹੂੰ ਹੂੰ ਹੂੰ
ਜਦੋਂ ਇਹ ਮੱਥਿਆਂ ਤੋਂ ਨੁੱਕਰ ਤੋਂ ਮੋੜਦੇ ਆ, ਆਪਾਂ ਕੱਟ ਫੁੱਲ ਦਿੰਦੇ ਆ ਟਰੈਕਟਰ ਨੂੰ, ਇਹ ਮੱਥਿਆਂ ਤੇ ਮਿੱਟੀ ਛੱਡੀ ਜਾਂਦਾ।
ਹੂੰ
ਜਿੰਨੇ ਲੇਜ਼ਰ ਲੈਵਲ ਵਾਲੇ ਵਾਹਣ ਆ, ਵੱਟਾਂ ਦੇ ਨਾਲ ਜ਼ਮੀਨ ਉੱਚੀ ਕਰ ਦਿੰਦੇ ਆ।
ਵੱਟਾਂ ਦੇ ਨਾਲ ਉੱਚਾ ਕਰਦਾ।
ਉੱਚਾ ਕਰ ਦਿੰਦੇ ਥਾਂ, ਚਿਹਰਾ ਉਧਰਲੇ ਪਾਸੇ ਵੀ ਉੱਚਾ ਕਰ ਦੇਣਾ, ਇੱਧਰਲਾ ਪਾਸਾ ਵੀ ਉੱਚਾ ਕਰ ਦੇਣਾ, ਉੱਧਰਲਾ ਵੀ ਉੱਚਾ, ਇੱਧਰਲਾ ਵੀ। ਤੇ ਮੇਰੇ ਬਾਪੂ ਨੂੰ ਇਸ ਚੀਜ਼ ਤੋਂ ਖਹਿ ਜਾ।
ਅੱਛਾ, ਵਿੱਚ ਨਹੀਂ ਹੋਣੀ ਚਾਹੀਦੀ।
ਹਾਂ, ਉਹ ਕਹਿੰਦਾ ਨੁੱਕਰਾਂ ਤੇ ਪਾਣੀ ਜਾਣਾ ਚਾਹੀਦਾ। ਉਹ ਬਾਹਲੇ ਬੰਦੇ ਵੀਡੀਓ 'ਚ ਕਹਿੰਦੇ ਨੇ ਬਾਪੂ ਬਾਪੂ ਬਾਹਲਾ ਕਰਦਾ, ਭਰਾਵਾ ਕਰਨਾ ਹੀ ਆ।
ਬਾਪੂ ਦਾ ਬਾਪੂ ਹੀ ਏ।
ਹਾਂ, ਸਵੇਰ ਦਾ ਅਸੀਂ ਆਹ ਟਰੈਕਟਰ ਨਾਲ ਰੱਖਿਆ ਨਾ, ਤੈਨੂੰ ਐਂ ਲੱਗਦਾ ਉਹ ਇਹ ਊਂ ਹੀ ਭਜਾਈ ਫਿਰਦਾ।
ਚੰਨੀ ਇੱਥੇ ਜਾ ਕਰਾ ਆਈ ਜਾਵੇ। ਹੂੰ। ਨਹੀਂ ਨਹੀਂ।
ਜਦੋਂ ਚ ਕਿਰਾਇਆ ਚੱਲ ਪਿਆ, ਮੈਂ ਸਾਰੇ ਪਾਸਿਓਂ ਲਾਹ ਲਾ ਕੇ ਵਿਚਾਲੇ ਛੱਡ ਦੇਣਾ ਮਿੱਟੀ, ਕੋਈ ਥਾਂ ਨਹੀਂ ਛੱਡਦਾ।
ਅੱਛਾ। ਹੂੰ
ਇਹਦਾ ਉੱਤੋਂ ਦੀ ਆਉਣ ਦਾ ਰੀਜਨ ਇੱਕ ਉਹ ਤੁਹਾਨੂੰ ਦੱਸਤਾ ਵੀ ਤਾਂ ਲੈ ਕੇ ਆਉਣਾ ਉੱਤੋਂ ਦੀ, ਵੀ ਇਹ ਜਦੋਂ ਮੁੜਦਾ ਮੱਥਾ ਉੱਚਾ ਕਰ ਦਿੰਦਾ।
ਹੂੰ
ਨੰਬਰ ਦੋ ਰੀਜਨ, ਜਿੰਨਾ ਹੋ ਸਕਦਾ ਤੁਸੀਂ ਇੱਕ ਵਾਹ ਐਸ ਲੋਟ ਲਾਤੀ,
ਹੂੰ। ਐ ਤੇ ਹਾਂ, ਕਿਸੇ ਲੋਟ ਵੀ ਲਾ ਲਓ ਆਪਦੇ ਹਿਸਾਬ ਨਾਲ ਲਾ ਲਓ।
ਰਹਿਣਾ ਲੋਟ ਲਾਤੀ, ਜੇ ਲੱਗ ਗਈ ਆ ਤੇ ਬਸ ਤੁਸੀਂ ਉੱਪਰਲਾ ਗੇੜਾ ਘੁੰਮੇ ਆਓ, ਉੱਪਰ ਦੀ ਘੁੰਮੇ ਆਓ।
ਹਾਂ। ਹੂੰ।
ਜੇ ਨਿਸ਼ਾਨੀ ਰੱਖ ਸਕਦੇ ਆ ਠੀਕ ਆ, ਜੇ ਨਹੀਂ ਨਿਸ਼ਾਨੀ ਰੱਖੀ ਜਾਂਦੀ ਇੱਕ ਗੇੜਾ ਗੁੱਠ ਤੋਂ ਗੁੱਠ ਪਰਨੇ ਫੇਰ ਲਾ ਦਿਓ ਅਗਲੀ ਵਾਰ।
ਤਿੱਖਾ।
ਹਾਂ, ਇੱਧਰ ਨੂੰ ਤੇ ਇੱਧਰ ਨੂੰ, ਇੱਧਰ ਨੂੰ ਤੇ ਇੱਧਰ ਨੂੰ, ਤੁਹਾਨੂੰ ਨਿਸ਼ਾਨੀ ਫੇਰ ਆ ਜੂ, ਫੇਰ ਟਰੈਕਟਰ ਨੂੰ ਐਸ ਲੋਟ ਪਾ ਲਓ।
ਕਾਂਟੀ ਵਾ ਦੋ, ਕਾਂਟੀ ਵਾ ਦੋ। ਹੂੰ
ਇੱਕ ਤਾਂ ਜੇ ਤੁਸੀਂ ਤਿੰਨ ਇੱਕ ਕਿੱਲੇ 'ਚ ਤੀਰ ਲਾਈ ਤੇ ਤੀਰ ਹੀ ਸਾਰੇ ਕਿੱਲੇ 'ਚ ਲੱਗੂਗੀ।
ਹੂੰ। ਇੱਕ ਕਿੱਲੇ 'ਚ ਤੀਹ ਲਾਈ।
ਆਪਾਂ ਤਿੰਨ ਵਾਰੀ ਕਰਾਹ ਇੱਕ ਕਿੱਲੇ 'ਚ ਫੇਰਿਆ ਤੇ ਤਿੰਨ ਵਾਰੀ ਸਾਰੇ ਥਾਵਾਂ ਤੇ ਲੰਘੂ।
ਹੂੰ
ਤੇ ਜੇ ਆਪਾਂ ਇੱਕ ਕਿੱਲੇ 'ਚ ਤਿੰਨ ਵਾਰੀ ਫੀਜਿਆ, ਆਪਾਂ ਰਹਿਣਾ ਲੋਟ ਫੇਰਿਆ, ਤੇ ਜਿਹੜੇ ਮੱਥੇ ਉੱਥੋਂ ਕਿੰਨੇ ਵਾਰੀ ਲੰਘ ਜੂ? ਹਜ਼ਾਰਾਂ ਵੇਰਾਂ, ਲੱਖਾਂ ਵੇਰਾਂ, ਕਰੋੜਾਂ ਵੇਰਾਂ।
ਹੂੰ, ਹਾਂ ਹਾਂ।
ਉੱਥੇ ਝੋਨਾ ਨਹੀਂ ਹੁੰਦਾ, ਨਾ ਟਰੈਕਟਰ ਪੈਲੀ ਪੱਟੇ। ਜੇ ਦੋ ਦਿਨ ਲੰਘੇ ਕਰਾਹ ਲੱਗੇ ਪੈਲੀ ਨੂੰ, ਤੀਜੇ ਦਿਨ ਕੋਈ ਟਰੈਕਟਰ ਪੱਟਦਾ ਨਹੀਂ ਪੈਲੀ ਨੂੰ।
ਵੈਰੀ ਗੁੱਡ, ਮੈਂ ਸਮਝ ਗਿਆ।
ਹੁਣ ਮੈਂ ਆਹ ਕਿੱਲੇ 'ਚ ਤਿੰਨ ਵਾਰੀ ਕਰਾਹ ਲਾਇਆ ਤੇ ਸਾਰੇ ਥਾਵਾਂ ਤੋਂ ਤਿੰਨਾਂ ਵਾਰੀ ਲੰਘਿਆ ਨਾ, ਤੇ ਜੇ ਮੈਂ ਰਹਿਲੀ ਲੋਟ ਫੇਰਦਾ ਤੇ ਮੱਥਿਆਂ ਤੇ ਕਿੰਨੇ ਵਾਰੀ ਲੰਘ ਗਈ?
ਹੂੰ। ਦੁੱਗਣੀ ਤਿੱਗਣੀ ਇਹਦੀ।
ਤੇ ਆਪਣੇ ਡਰਾਈਵਰ ਇਹੋ ਜਿਹੇ ਆ, ਉਹ ਰਹਿਲ ਵੀ ਪੰਜਾਂ ਗੇੜਿਆਂ ਦੀ ਰੱਖ ਲੈਂਦੇ ਆ, ਪੰਜ ਗੇੜੇ ਤੇ ਉਹ ਥਾਂ ਉੱਤੋਂ ਦੀ
ਉਹ ਤਾਂ ਫਿਰ ਗੇੜੇ ਹੀ ਬਹੁਤ ਬਣ ਜਾਣੇ ਆ, ਗੇੜੇ ਹੀ ਬਹੁਤ ਬਣ ਜਾਣੇ ਆ ਤਾਂ।
ਬਾਰਾਂ ਵਾਰੀ ਲੰਘ ਗਿਆ ਉੱਥੋਂ ਦੀ, ਉਹਦਾ ਕੀ ਬਣੂਗਾ?
ਹਾਂ,
ਉੱਥੇ ਮਿੱਟੀ ਬਰੀਕ ਹੋ ਗਈ, ਬਰੀਕ ਹੋਣ ਕਰਕੇ ਇਹਨੇ ਮਿੱਟੀ ਹੋਰ ਛੱਡ ਦੇਣੀ ਹੈ। ਇਹਦੇ ਟਾਇਰ ਘਸੜੇ ਗਏ, ਇਹਨੇ ਮਿੱਟੀ ਫੇਰ ਛੱਡ ਦੇਣੀ ਜਦੋਂ ਮੁੜਿਆ।
ਛੱਡ ਦੇਣੀ।
ਤੁਹਾਡਾ ਕਿਰਾਇਆ ਭਰਿਆ ਨਾ, ਮੈਂ ਤੁਹਾਨੂੰ ਕਈ ਬੰਦਿਆਂ ਨੂੰ ਉਹਨਾਂ ਟਾਈਮ ਨਜ਼ਾਰਾ ਨਹੀਂ ਆਉਂਦਾ ਜਿੰਨਾ ਟਾਈਮ ਐਕਸਪੈਰੀਮੈਂਟ ਨਾ ਦੇਗੀ।
ਹੂੰ ਹੂੰ।
ਕਿਰਾਇਆ ਭਰਿਆ, ਟਰੈਕਟਰ ਫਸੀ ਜਾਂਦਾ, ਉਹਨੂੰ ਮੋੜਨ ਲੱਗ ਪਓ, ਐਂ ਮੋੜੀ ਚੱਲੋ ਮੋੜੀ ਚੱਲੋ, ਪੰਜਾਂ ਜਾਂ ਛੇਆਂ ਸਕਿੰਟਾਂ ਦੇ ਵਿੱਚ ਵਿੱਚ ਟਰੈਕਟਰ ਖਾਲੀ ਹੋ ਜਾਊਗਾ।
ਬਰੀਕ ਹੋਈ ਨੀ ਮਿੱਟੀ।
ਬਰੀਕ ਨਹੀਂ, ਇਹ ਟਾਇਰਾਂ ਨੇ ਸਲਿੱਪ ਕਰ ਕਰਕੇ ਉਹਨੂੰ ਕਹੀ ਜਾਣਾ ਮੈਂ ਉੱਚਾ ਨੀਵੇਂ ਥਾਂ ਤੇ ਜਾ ਵੜਿਆ, ਇਹ ਥੱਲੇ ਮਿੱਟੀ ਨਹੀਂ ਰਹਿਣੀ ਜੋ ਮੁੜੀ ਗਿਆ ਟਰੈਕਟਰ ਵਾਰ-ਵਾਰ।
ਅੱਛਾ।
ਇਹਨੂੰ ਗੋਲ ਕਤੇਰੇ ਘਮਾਉਣ ਲੱਗ ਪਓ ਜਦੋਂ ਫਸਦਾ, ਇਹ ਫ੍ਰੀ ਹੋ ਜਾਊਗਾ।
ਹੂੰ। ਵੈਰੀ ਗੁੱਡ ਯਾਰ।
ਆ ਆਪਣੀ ਚਾਰ ਕਨਾਲਾਂ ਇਹ ਉੱਚੀ ਆ, ਆ ਚਾਰ ਕਨਾਲਾਂ ਨੀਵੀਂ ਆ।
ਹੂੰ ਹੂੰ।
ਆਪਾਂ ਇਹਨੂੰ ਮਿੱਟੀ ਨੂੰ ਇੱਧਰ ਲੈ ਕੇ ਆਉਣਾ।
ਹਾਂ।
ਮੈਂ ਬਾਹਲੇ ਬੰਦੇ ਵੇਖਿਆ ਹੁਣ ਯਾਰ ਤਜਰਬਾ, ਜਦੋਂ ਉਦੋਂ ਉਦੋਂ ਜ਼ਮੀਨਾਂ ਪੱਧਰ ਕਰਦੇ ਸੀ ਨਾ, ਉਦੋਂ ਹਰ ਇੱਕ ਚ ਫੁੱਟ ਦਾ ਜਾਂ ਚਾਰ ਇੰਚੀ ਦਾ ਜਾਂ ਛੇ ਇੰਚੀ ਦਾ ਫਰਕ ਹੁੰਦਾ ਸੀ।
ਹੂੰ ਹੂੰ ਹੂੰ
ਹੁਣ ਜ਼ਮੀਨਾਂ ਪੱਧਰੀਆਂ, ਜਿਹੜਾ ਕਰਾਉਣ ਵਾਲਾ ਉਹ ਇਹ ਕਹਿੰਦਾ ਵੀ ਘੰਟਾ ਲੱਗਦਾ ਸਾਡੇ
ਹਾਂ, ਇੱਕ ਤਾਂ ਵੀ ਚਲੋ ਇਹ ਵੀ ਗੱਲ ਬਾਅਦ ਚੋਂ ਕਰਾਂਗੇ ਆਪਾਂ।
ਕਿੱਲੇ ਦਾ ਘੰਟਾ ਲੱਗਦਾ, ਤੂੰ ਸਵਾ ਘੰਟਾ ਲਾਤਾ।
ਹੂੰ
ਉਹ ਉਹ ਮੈਟਰ ਜੇ ਤੁਹਾਡੇ ਪਹਿਲਾਂ ਲੇਜ਼ਰ ਲੱਗੀ ਆ, ਮੰਨਦਾ ਮੈਂ ਘੰਟਾ ਲੱਗ ਜੂਗਾ।
ਹੂੰ
ਜੇ ਆ ਆਪਣੀ ਕਨਾਲ ਥਾਂ ਉੱਚਾ ਨਾ, ਅਸੀਂ ਆਹ ਨੀਵਾਂ, ਜੇ ਹੁਣ ਆਪਾਂ ਟਰੈਕਟਰ ਉਧਰ ਨੂੰ ਲੈ ਗਏ, ਆਪਣਾ ਕਿਰਾਇਆ ਇੱਥੇ ਹੀ ਭਰ ਗਿਆ, ਭਰ ਗਿਆ ਨਾ ਇੱਥੋਂ ਲੈ ਕੇ ਉਹ ਜਿਹੜਾ ਚਾਰਾਂ ਕਨਾਲਾਂ ਦਾ ਮੱਥਾ, ਉਹ ਜੇ ਆਪਣਾ ਸੂਤ ਤੇ ਭਰਿਆ ਹੋਇਆ, ਇੱਕ ਸੂਤ ਮਿੱਟੀ ਚੱਕਦਾ, ਉਹ ਸੂਤ ਨਾਲ ਉਹ ਚਾਰਾਂ ਕਨਾਲਾਂ ਤੱਕ ਕਿੰਨੀ ਚਾਰ ਪੰਜ ਟਰਾਲੀਆਂ ਹੋ ਗਈਆਂ।
ਆਹ ਉੱਚਾ ਤੇ ਆਹ ਨੀਵਾਂ। ਹੂੰ ਇੱਥੇ ਭਰ ਜਾਣਾ ਅੱਧ ਚੋਂ, ਅੱਧ ਚੋਂ ਭਰ ਗਿਆ। ਹੂੰ ਬਹੁਤ ਗੇੜੇ ਲੱਗਣਗੇ ਉਹਦਾ।
ਫਿਰ ਉਹਨੇ ਮੁੜਨਾ ਚਾਰ ਪੰਜ ਟਰਾਲੀਆਂ, ਫਿਰ ਕੀ ਕਰੂਗਾ ਉਹ?
ਹਾਂ।
ਉਹ ਫਿਰ ਲੈਫਟ ਚੱਕ ਚੱਕ ਕੇ ਲਿਆਊਗਾ,
ਹੂੰ ਬਟਨ ਨੱਪ ਨੱਪ ਕੇ।
ਨੱਪ ਨੱਪ ਕੇ ਲੈ ਕੇ ਆਊਗਾ।
ਹਾਂ, ਐਂ।
ਨਹੀਂ ਕਰਦੇ ਆਈ ਆ। ਅਸੀਂ ਕੀ ਕਰਦੇ ਸੀਗੇ ਜਦੋਂ ਅਸੀਂ ਸਟਾਰਟਿੰਗ ਕੀਤੀ, ਅਸੀਂ ਪਤਾ ਕੀ ਕਰਦੇ ਸੀ?
ਹੂੰ
ਜਦੋਂ ਸਾਡਾ ਕਰਾਹ ਭਰ ਗਿਆ, ਆ ਆਪਣਾ ਇੱਥੋਂ ਭਰ ਗਿਆ ਨਾ, ਅਸੀਂ ਇੱਥੋਂ ਮੁੜ ਜਾਣਾ ਪਿੱਛੇ, ਮੁੜ ਗਏ, ਖਾਲੀ ਹੋ ਗਿਆ।
ਹੂੰ ਹੂੰ ਇੱਥੋਂ ਪਿੱਛੇ ਮੁੜ ਗਏ,
ਫਿਰ ਅਸੀਂ ਜਾਣਾ ਇੱਥੋਂ ਦੀ ਗਏ ਆਪਾਂ ਖਿਲਾਰ ਕੇ, ਮੁੜ ਕੇ ਆਪਾਂ ਉੱਥੋਂ ਦੀ ਖਾਲੀ ਥਾਂ ਵੀ ਉੱਥੋਂ ਦੀ ਨਹੀਂ ਜਾਂਦੇਗੇ।
ਉਦੋਂ ਗਏ।
ਹਰ ਵਾਰੀ
ਹੂੰ ਉਹ ਵੀ ਨਵੀਂ ਰਾਹ ਵਾਲਾ, ਨਵੀਂ ਦਾ।
ਹਰ ਵਾਰੀ ਨਵੀਂ ਥਾਂ ਉੱਤੋਂ ਦੀ ਜਾਣਾ ਤੇ ਹਰ ਨਵੀਂ ਥਾਂ ਉੱਤੋਂ ਦੀ ਲੈ ਕੇ ਆਉਣਾ। ਜਿੰਨੀ ਮਿੱਟੀ ਆ ਉਹਨੂੰ ਕੱਟ ਪਾ ਕੇ ਬਹੁਤ ਬਾਈ ਆ ਉਹ ਸਿਆਣੇ ਆ ਆਪਣੇ ਨਾਲੋਂ ਤਾਂ। ਮੈਂ ਮੈਂ ਨਾ ਆਪਣੇ ਪਿੰਡ ਦੌਲਤਪੁਰਾ ਇੱਥੇ, ਉੱਥੇ ਨਾ ਹੱਦ ਪੈਂਦੀ ਆ ਉਹਨਾਂ ਦੀਆਂ ਲਗਭਗ ਪੈਲੀਆਂ ਤਰਕੋਨੀਆਂ।
ਹੂੰ ਹੂੰ ਹੂੰ
ਜਦੋਂ ਅਸੀਂ ਸਫਾਈ ਲਾਉਣੀ ਨਾ, ਮੈਨੂੰ ਐਂ ਹੁੰਦਾ ਸੀ ਮੈਂ ਚੌਰਸ ਪਾਸਿਓਂ ਲੱਗਾ, ਮੈਂ ਚੌਰਸ ਪਾਸਿਓਂ ਜਦੋਂ ਐਂਡ ਵਾਲਾ ਰੰਦਾ ਕੋਈ ਰੰਦਾ ਕਹਿੰਦਾ ਕੋਈ ਸਫਾਈ ਲੈਣ, ਐਂਡ ਵਾਰੀ ਮੈਂ ਉਧਰੋਂ ਲੱਗਣਾ ਚੌਰਸ ਪਾਸਿਓਂ।
ਹੂੰ ਹੂੰ ਹੂੰ
ਉਹ ਬੰਦਾ ਮੈਨੂੰ ਆਂਦਾ, ਪਤਾ ਗੁੱਸਾ ਤਾਂ ਨਹੀਂ ਕਰਦਾ ਤੂੰ, ਮੈਂ ਤੈਨੂੰ ਕੋਈ ਗੱਲ ਕਵਾਂ?
ਹੂੰ ਹੂੰ
ਉਹ ਕਹਿੰਦਾ, ਪਤਾ ਅਸੀਂ ਬਲਦਾਂ ਨਾਲ ਪੈਲੀ ਵਾਹੀ ਆ, ਪਰ ਤੂੰ ਛੋਟੇ ਪਾਸਿਓਂ ਲੱਗਿਆ ਕਰ, ਜਿੱਧਰੋਂ ਥਾਂ ਭੀੜਾ ਨਾ ਉਧਰੋਂ ਲੱਗ।
ਉਧਰੋਂ ਲੱਗ। ਹੂੰ
ਤੇ ਮੈਂ ਉਦੋਂ ਮੁੜ ਕੇ ਆਪਦੇ ਕੰਨ 'ਚ ਗੱਲ ਪਾ ਲਈ, ਤੁਸੀਂ ਪੈਲੀ
ਹੂੰ
ਕੋਈ ਵੀ ਜ਼ਮੀਨ ਵਾਹੁਣੀ ਆ, ਚਾਹੇ ਸੁਹਾਗਣੀ ਆ, ਤੁਸੀਂ ਉਧਰੋਂ ਲੱਗੋ ਜਿੱਧਰੋਂ ਥਾਂ ਭੀੜਾ, ਤੁਹਾਡਾ ਟਰੈਕਟਰ ਕਦੇ ਤੰਗ ਨਾ ਹੋਊਗਾ।
ਟੈਟ।
ਤੁਹਾਡੀ ਰਿਆਲ ਵਿੰਗੀ ਟੇਢੀ ਹੋ ਸਕਦੀ ਆ, ਪਰ ਤੁਹਾਡਾ ਪਾੜਾ ਨਹੀਂ ਰਹਿ ਸਕਦਾ।
ਹੂੰ
ਜੇ ਤੁਸੀਂ ਵਾਹੁਣ ਵਾਲੇ ਚੰਗੇ ਆ, ਕਦੇ ਪਾੜਾ ਨਾ ਰਹੂਗਾ ਤੇ ਨਾ ਤੁਹਾਡੇ ਕਦੇ ਟਰੈਕਟਰ ਔਖਾ ਹੋਊਗਾ।
ਹੂੰ ਹੂੰ
ਜਦੋਂ ਤੁਸੀਂ ਚੌੜੇ ਪਾਸੇ ਨੂੰ ਜਾ ਵੜੇ, ਐਂਡ ਤੇ ਜਾ ਕੇ ਤੁਹਾਡੇ ਟਰੈਕਟਰ ਤੋਂ ਮੁੜਿਆ ਹੀ ਨਹੀਂ ਜਾਣਾ ਉਹ ਜਿਹੀਆਂ ਥਾਵਾਂ ਤੋਂ। ਉਹ ਬੰਦੇ ਨੇ ਮੈਨੂੰ ਇਹੋ, ਜੇ ਮੈਂ ਉਹਨੂੰ ਕਹਿੰਦਾ ਬਾਪੂ ਮੈਨੂੰ ਤਾਂ ਸਾਰਾ ਕੁਝ ਪਤਾ ਨਾ, ਜਦੋਂ ਬੰਦਾ ਹੌਲੀ ਹੌਲੀ ਸਿੱਖੀ ਜਾਂਦਾ।
ਹੂੰ ਸਿੱਖਦਾ
ਪੁਰਾਣੇ ਬੰਦਿਆਂ ਕੋਲੇ ਤੁਸੀਂ ਦੇਖੋ, ਜਿਹੜੇ ਉਹ ਮਹਿਲਾਂ 'ਚ ਜਾਂਦੇ ਆ ਲੋਕੀ, ਉਹਨਾਂ ਆਪਾਂ ਨੂੰ ਦਿੰਦੇ ਆ ਗਾਈਡ, ਤਾੜੀ ਮਾਰੀ ਤੋਂ ਉੱਥੇ ਤਾੜੀ ਸੁਣਦੀ ਆ, ਉਹਨਾਂ ਬੰਦਿਆਂ 'ਚ ਕਿੰਨਾ ਕੁ ਦਿਮਾਗ ਹੋਊਗਾ। ਹਵਾ ਜਦੋਂ ਕੂਲਰਾਂ ਦਾ, ਏਸੀਆਂ ਦਾ ਕੋਈ ਪ੍ਰਬੰਧ ਨਹੀਂ ਸੀਗਾ, ਉਸ ਬੰਦਿਆਂ ਨੇ ਉਹਨਾਂ ਟਾਈਮਾਂ 'ਚ ਉੱਥੇ ਹਵਾ ਠੰਡੀ ਆਉਣ ਲਾਤੀ।
ਭਲੇ ਵੇਲਿਆਂ 'ਚ।
ਕਦਰ ਨਹੀਂ ਪਈ ਪੰਜਾਬ ਦੀ। ਪਰ ਮੈਂ ਜਿੰਨਾ ਕੁ ਮੈਂ ਸਿੱਖਦਾ, ਮੈਂ ਉਹਨਾਂ ਕੁ ਲੋਕਾਂ 'ਚ ਵੰਡਦਾ ਰਹਿਣਾ। ਜੇ ਕਿਸੇ ਕੋਲੇ ਪਹਿਲਾਂ ਭਰਾਵਾ ਸਾਰਿਆਂ ਨੇ ਵੇਖਣੀ ਹੁੰਦੀ ਵੀਡੀਓ, ਮੈਂ ਬੋਲ ਦਿੰਨਾ, ਜੇ ਮੈਂ ਤੁਹਾਨੂੰ ਚੰਗਾ ਨਹੀਂ ਲੱਗਦਾ ਤੁਸੀਂ ਲੰਘਾ ਦਿਓ ਵੀਡੀਓ,
ਹਾਂ, ਕਿੱਡੀ ਗੱਲ ਹੈ।
ਪਰ ਐਵੇਂ ਕਿਸੇ ਨੂੰ ਮਾੜਾ ਚੰਗਾ ਬੋਲਣ ਦਾ ਕੋਈ ਫਾਇਦਾ ਨਹੀਂ।
ਹੂੰ।
ਚਲੋ ਜੇ ਤੁਹਾਡਾ ਮਨ ਕਰਦਾ ਬੋਲ ਸਕਦੇ, ਕੋਈ ਚੱਕਰ ਨਹੀਂ, ਆਪਾਂ ਇਹ ਵੀ ਨਹੀਂ ਕਹਿੰਦੇ ਕਿਸੇ ਨੂੰ।
ਹਾਂ, ਉਹਦੇ ਵਾਸਤੇ ਨਾਟਕ ਅੱਡ
ਹਾਂ
ਆ ਜਾ ਉਰੇ।
ਨਹੀਂ ਤੇ ਇਹ ਹੋ ਗਿਆ ਨਾ।
ਹੂੰ, ਇਹ ਮੈਨੂੰ ਸਮਝ ਆ ਗਈ।
ਹਾਂ ਹੋਰ ਜਾਣ
ਹਾਂ, ਜਾਣ ਇੱਕ ਚੀਜ਼ ਹੋਰ ਵੀ ਤੂੰ ਇਹ ਕਰਾਹ ਪੁਰਾਣਾ ਮੈਨੂੰ ਇਹ ਤਾਂ ਸਮਝਾਤਾ ਵੀ ਟਾਇਰਾਂ ਦੂਰੀ ਕਰਕੇ ਰੱਖਿਆ, ਕਿ ਹੋਰ ਕੋਈ ਵਜ੍ਹਾ ਵੀ ਹੈ?
ਘੱਟ ਪੈਸਿਆਂ ਕਰਕੇ ਰੱਖਿਆ, ਐਂ ਵੀ ਕਹਿ ਸਕਦੇ ਹਾਂ, ਬਜਟ 'ਚ ਰੱਖਿਆ, ਲੱਖ ਦੇ ਅੰਦਰ ਬਾਹਰ ਰੱਖ ਲਿਆ।
ਨਹੀਂ, ਫਿਰ ਉਹੀ ਗੱਲ ਹੈ, ਬੈਠਦਾ ਕੋਈ ਚੱਕਰ ਨਹੀਂ ਤਾਂ ਮੈਨੂੰ ਪਤਾ।
ਨਹੀਂ ਨਹੀਂ ਉਹ ਮੇਰੀ ਗੱਲ ਨਹੀਂ ਸੁਣਦਾ ਬਾਈ, ਇਹਨੇ ਸਾਲ ਬਾਅਦ ਕੰਮ ਆਉਣਾ ਆਪਾਂ।
ਹੂੰ ਹੂੰ
ਜਿਹੜਾ ਮੇਰੇ ਕੋਲੇ ਲੇਜ਼ਰ ਸੀਗਾ ਉਹ ਮੈਂ ਪੌਣੇ ਚਾਰ ਲੱਖ ਦੇ ਨੇੜੇ ਤੇੜੇ ਲਿਆ ਸੀ। ਉਹ ਟਰੈਕਟਰ ਸਣੇ ਮੈਂ ਪੰਜ ਵੀਹ ਦਾ ਵੇਚਤਾ ਸੀਗਾ। ਉਹ ਮੁੰਡਾ ਆਪਣਾ ਮਿੱਤਰ ਆ ਗੋਰਾ, ਟਰਬੋ ਟਰਬੋ ਲਾਉਂਦਾ ਉਥੋਂ ਕਾਲੇ ਕੇ ਪਿੰਡ ਆ ਖਡੂਰ ਸਾਹਿਬ 'ਚ।
ਹੂੰ ਹੂੰ
ਟਰੈਕਟਰ ਛੇ ਮਾਡਲ ਸੀ John Deere, ਬਹੁਤ ਚੰਗਾ ਸੀ, ਥੋੜਾ ਨਹੀਂ ਸਾਂਭਿਆ ਸੀ, ਬਾਹਲਾ ਸਾਂਭਿਆ ਸੀ, ਸਾਡਾ ਬਾਪੂ ਹੀ ਚਲਾਉਂਦਾ ਸੀ ਉਹਨੂੰ।
ਹੂੰ ਹੂੰ
ਤੇ ਚਲ ਉਹਦੇ ਨਾਲ ਮਿੱਤਰਤਾ ਸੀ, ਉਹ ਬੰਦਾ ਹੀ ਕਰਾਹ ਲੈ ਗਿਆ।
ਹੂੰ ਹੂੰ ਉਹ ਟਰੈਕਟਰ ਲੈ ਗਿਆ।
ਲਾਈਕਾ ਦਾ ਸਿਸਟਮ ਸੀ ਸਾਰਾ ਕੁਝ। ਇੱਕ ਆਪਣਾ ਕਰਾਹ ਆਪਾਂ ਉਵੇਂ ਆਪਦੇ ਵਾਸਤੇ ਰੱਖਿਆ ਹੋਇਆ ਸੀ, ਇਹ ਫਿਰ ਰੱਖ ਲਿਆ। ਮੈਂ ਤੈਨੂੰ ਦੱਸਿਆ ਵੀ ਜੇ ਕਿਸੇ ਵੀਰ ਨੇ ਥੋੜ੍ਹੀ ਪੈਲੀ ਤੇ ਲਾਉਣ ਵਾਸਤੇ ਲੈਣਾ, ਉਹਦੇ ਵਾਸਤੇ ਕੋਈ ਮੱਛੀ ਹੁੱਕ ਲੱਭਣ ਦੀ ਲੋੜ ਨਹੀਂ, ਕੋਈ ਕਿਸੇ ਦੀ ਦਿੱਕਤ ਨਹੀਂ।
ਹੂੰ
ਠੋਰ ਵਾਸਤੇ ਤੁਸੀਂ ਜੇ ਪੈਸੇ ਹੈਗੇ ਆ ਫਿਰ ਜਿਹੜਾ ਕੋਈ ਮਰਜ਼ੀ ਲੈ ਲਓ, ਪਰ ਜੇ ਤੁਸੀਂ ਕੰਮ ਚਾਲੂ ਕਰਨਾ, ਜਿਹੜੀ ਪੁਰਾਣੀ ਵਰਾਟ ਆ ਉਹਦੇ ਨਾਲ ਦਾ ਸਵਾਦ ਹੈ ਨਹੀਂ, ਭਾਵੇਂ ਦੀ ਸਿਸਟਮ ਲਾਓ ਵੀ ਨਾ।
ਹੂੰ ਭਾਵੇਂ ਨਾ ਵੀ ਲਓ ਵੀ ਜੇ ਖੇਤ ਸੈੱਟ ਆ, ਧੌੜੀਆਂ ਹੀ ਸੈੱਟ ਕਰਨੀਆਂ।
ਹਾਂ ਇਹ ਆਪਾਂ ਐ ਨਹੀਂ ਵੀ ਮੈਂ
ਸਮਝ ਗਿਆ ਵੀਰੇ। ਹੁਣ ਤਾਂ ਮੈਨੂੰ ਲੱਗਦਾ ਖੇਤ ਉੱਚਾ ਨੀਵਾਂ ਰਹਿ ਵੀ ਨਹੀਂ ਗਿਆ, ਮਾੜੇ ਮੋਟ ਹੋਣਗੇ।
ਨਹੀਂ ਹੈਗੇ ਹਜੇ, ਕਈ ਲੋਕੀ ਮਿੱਟੀ ਮੁੱਟੀ ਪਟਾ ਦਿੰਦੇ, ਕਈ ਦਿੱਕਤਾਂ ਹੋ ਜਾਂਦੀਆਂ।
ਹਾਂ, ਉਹਨਾਂ ਦੇ ਹੋਣਗੇ,
ਹਾਂ ਪਰ ਜੇ ਕਿਸੇ ਨੇ ਜਿੰਨੀ ਤੁਹਾਨੂੰ ਪੁਰਾਣੀ ਬਾਗਟ ਮਿਲਦੀ, ਜਿਹੜੀ ਟਰੈਕਟਰ ਤੋਂ ਜਿੰਨੀ ਦੂਰ ਰਹਿੰਦੀ ਆ, ਜੇ ਕਿਸੇ ਨੇ ਆਪਦੇ ਘਰ ਵਾਸਤੇ ਵਰਤਣਾ, ਮੇਰਾ ਤਜਰਬਾ ਅਗਲਾ ਕਵੇ ਜਿਹੜਾ ਮੋਰਨੀ ਹੁੱਕ ਵਾਲਾ, ਅਗਲਾ ਕਵੇ ਬਾਈ ਤੂੰ ਤਾਂ ਸਾਨੂੰ ਗਲਤ ਕਹੀ ਜਾਂਦਾ ਨਾ।
ਉਹਨਾਂ ਫਾਇਦਾ। ਹੂੰ ਹੂੰ
ਜਿਹਨੇ ਉਹ ਕੈਟਰਪਿਲਰ ਜਿਹਾ ਬਣਾਇਆ ਉਹ ਕਮਲਾ ਥੋੜੋ ਸੀ, ਮੂਹਰਲੇ ਟਾਇਰ ਉਹਨੇ ਕਿੱਥੇ ਲਾਏ, ਮਗਰਲੇ ਕਿੱਥੇ ਲਾਏ ਆ।
ਹਾਂ,
ਦੋ ਟਾਇਰ ਐਂ ਲਾ ਕੇ ਬਈ ਮੇਰੀ ਦੇਖ ਵੀਰੇ, ਦੋ ਟਾਇਰ ਇੱਥੇ ਲਾ ਦੇ, ਦੋ ਇੱਥੇ ਲਾ ਦੇ, ਕਰਾਹ ਬਣਾ ਦੇ, ਹੱਥ ਨਾਲ ਰੇੜਨ ਲਾਪਾ, ਵਿਚਾਲੇ ਕਿਰਾਇਆ ਲਾ ਦੇ। ਜਦੋਂ ਮੂਹਰਲੇ ਟਾਇਰ ਢੋਰੀ ਤੋਂ ਗਾਂਹ ਲੰਘੇ, ਪਿਛਲੇ ਪਿੱਛੇ ਆ, ਤੇ ਵਿਚਾਲੇ ਟੋਆ ਉਹਨੇ ਪੱਧਰ ਕਰ ਹੀ ਦੇਣਾ।
ਹੂੰ ਪੱਧਰ ਕਰ ਹੀ ਦੇਣਾ। ਇਹ ਤਕਨੀਕ ਫਿਰ ਆਈ ਤਾਂ ਉੱਥੋਂ ਹੀ ਆ।
ਹਾਂ ਇਹ ਜਦੋਂ ਆਪਣੇ ਨੂੰ ਕਹਿੰਦੇ ਦਸ ਸਾਲ ਪਹਿਲਾਂ ਪਾਕਿਸਤਾਨ ਚ ਕਰਾਹ ਆ ਗਏ ਸੀ।
ਇੱਕ ਚੀਜ਼ ਆਪਣੇ ਤੋਂ ਪਹਿਲਾਂ।
ਹਾਂ ਲੇਜ਼ਰ ਲੈਵਲ ਪਾਕਿਸਤਾਨ ਚ ਆਪਣੇ ਨੂੰ ਦਸ ਸਾਲ ਪਹਿਲਾਂ ਆ ਗਏ, ਮੈਂ ਅਖਬਾਰ ਤੇ ਪੜ੍ਹਿਆ ਇਹ।
ਅੱਛਾ, ਉਹਨਾਂ ਦੇ ਯਾਰ ਬਾਟਾਂ ਵੀ ਬੜੀਆਂ ਭਾਰੀਆਂ ਭਾਰੀਆਂ ਮੈਂ ਦੇਖੀਆਂ, ਜਿੰਨਾ ਕਿ ਮੈਨੂੰ ਪਤਾ।
ਹਾਂ ਮੈਂ ਉਦੋਂ ਆਪ ਨੂੰ ਕੱਟਣ ਕੁੱਟਣ ਇੱਕ ਮੈਂ।